ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬੀਕਾਨੇਰ ਦੇ ਵਿੱਚ ਆਏ ਹੋਏ ਹਾਂ, ਜੋ ਕਿ ਰਾਜਸਥਾਨ ਦਾ ਇੱਕ ਬਹੁਤ ਵੱਡੀ ਤੇ ਰਿਚ ਆਪਣੇ ਵੇਲੇ ਦੀ ਰਿਆਸਤ ਸੀ। ਤੇ ਹੁਣ ਅਸੀਂ ਜਿਹੜਾ ਇਹਦਾ ਓਲਡ ਸਿਟੀ ਹੈ, ਉਹਦੇ ਵਿੱਚ ਦੀ ਘੁੰਮ ਫਿਰ ਰਹੇ ਹਾਂ। ਵੈਸੇ ਤਾਂ ਅਸੀਂ ਉੱਥੇ ਬਹੁਤ ਹੀ ਕਿਲ੍ਹਾ ਵੱਡਾ ਦੇਖਿਆ, ਜਿਹੜਾ ਕਿ 1500 ਕੁਛ ਈਸਵੀ ਦੇ ਵਿੱਚ ਉਹ ਬਣਨਾ ਸ਼ੁਰੂ ਹੋਇਆ ਸੀ, ਇੱਥੋਂ ਦੇ ਮਹਾਰਾਜਿਆਂ ਨੇ ਬਣਾਇਆ ਸੀ। ਪਰ ਕਿਉਂਕਿ ਉਹ ਇੱਕ ਪ੍ਰਾਈਵੇਟ ਟਰੱਸਟ ਦੇ ਅੰਡਰ ਹੈ ਤੇ ਉੱਥੇ ਵਲੌਗ ਬਣਾਉਣ ਦੀ ਮਨਾਹੀ ਹੈ। ਜੇ ਤੁਸੀਂ ਬਣਾਉਣੀ ਹੈ ਤਾਂ ਕੋਈ ਚੰਗੀ ਭਲੀ ਉਹ ਫੀਸ ਚਾਰਜ ਕਰਦੇ ਆ। ਇਸ ਕਰਕੇ ਅਸੀਂ ਉਹ ਦੇਖਿਆ ਤੇ ਉਹ ਵਲੌਗ ਨਹੀਂ ਬਣਾ ਸਕੇ। ਤੇ ਫਿਰ ਇਹ ਸਾਡੀ ਰਾਏ ਹੋਈ ਕਿ ਕਿਉਂ ਨਾ ਇੱਕ ਥਰੀ ਵੀਲਰ ਹਾਇਰ ਕੀਤਾ ਜਾਵੇ ਤੇ ਬੀਕਾਨੇਰ ਦੇ ਜਿਹੜੇ ਇਹ ਬਾਜ਼ਾਰ ਨੇ, ਉਹਨਾਂ ਵਿੱਚ ਦੀ ਘੁੰਮਿਆ ਜਾਵੇ ਤੇ ਤੁਹਾਡੇ ਨਾਲ ਇਹ ਸਾਂਝਾ ਕੀਤਾ ਜਾਵੇ। ਜਿਵੇਂ ਕਿ ਤੁਸੀਂ ਆਹ ਕਿਲ੍ਹੇ ਦੀ, ਹਾਂਜੀ, ਹਾਂ, ਓਲਡ ਸਿਟੀ ਦੀ ਬਾਊਂਡਰੀ ਆ ਜਿਹੜਾ ਆਹ ਤੁਸੀਂ ਕਿਲ੍ਹਾ ਦੇਖ ਰਹੇ ਆ।
ਓਲਡ ਸਿਟੀ ਦੀ ਬਾਊਂਡਰੀ। इधर देखो, ये पूरा ऐसा है।
ਹਾਂਜੀ।
7 किलोमीटर एरिया में।
ਹਾਂ, 7 ਕਿਲੋਮੀਟਰ ਮੇਂ ਹੈ ਉਹ। ਤੇ ਇਹ ਸਾਰੀ ਉਹਦੀ ਬਾਊਂਡਰੀ ਹੈ ਤੇ ਅਸੀਂ ਹੁਣ ਅੰਦਰ ਜਾਵਾਂਗੇ ਬਾਜ਼ਾਰਾਂ ਦੇ ਵਿੱਚ। ਉਹ ਜਿਹੜਾ ਤੁਸੀਂ ਕਿਲ੍ਹਾ ਦੇਖਿਆ, ਦਰਅਸਲ ਉਹ ਓਲਡ ਸਿਟੀ ਦੀ ਬਾਊਂਡਰੀ ਹੈ ਕਿ ਉਸ ਵੇਲੇ ਰਾਜਿਆਂ ਦੀ ਸੋਚ ਸੀ ਕਿ ਬਾਹਰੋਂ ਕੋਈ ਹਮਲਾਵਰ ਨਾ ਆਉਣ, ਲੋਕਾਂ ਦੇ ਉੱਤੇ ਕੋਈ ਹਮਲਾ ਨਾ ਕਰੇ, ਜਾਂ ਜੋ ਵੀ ਉਸ ਵੇਲੇ ਉਹਨਾਂ ਦੇ ਮਨ ਦੇ ਵਿੱਚ ਸੀ। ਜਿਵੇਂ ਕਿ ਜੈਪੁਰ ਦੇ ਵਿੱਚ ਵੀ ਅਸੀਂ ਗਏ ਸੀ, ਤਾਂ ਉੱਥੇ ਵੀ ਇਸੇ ਤਰ੍ਹਾਂ ਪਿੰਕ ਸਿਟੀ ਹੈ, ਐਵੇਂ ਇੱਥੇ ਬੀਕਾਨੇਰ ਦੇ ਵਿੱਚ ਇਹ ਓਲਡ ਸਿਟੀ ਹੈ, ਪੁਰਾਣਾ ਸ਼ਹਿਰ। ਤੇ ਤੁਸੀਂ ਇਹਦਾ ਆਨੰਦ ਮਾਣੋ ਤੇ ਮੈਂ ਆਪਦੀ ਪੂਰੀ ਕੋਸ਼ਿਸ਼ ਰੱਖਾਂਗਾ ਕਿ ਤੁਹਾਨੂੰ ਸਾਰੇ ਬਾਜ਼ਾਰਾਂ ਵਿੱਚ ਦੀ ਲੰਘਾਇਆ ਜਾਵੇ। ਕਿਉਂਕਿ ਭਾਰਤ ਦੇ ਵਿੱਚ ਪੁਰਾਣੀਆਂ ਸਟੇਟਾਂ ਦੇ ਵਿੱਚੋਂ ਬੀਕਾਨੇਰ ਇੱਕ ਬਹੁਤ ਹੀ ਰਿਚ ਇਹ ਰਿਆਸਤ ਸੀ। ਇਹਦੇ ਕੋਲੇ ਜਿੱਥੋਂ ਤੱਕ ਮੈਂ ਪੜ੍ਹਿਆ ਹੈ ਇਹਦੇ ਬਾਰੇ, ਇਹਨਾਂ ਕੋਲੇ ਮਿਨਰਲਸ ਬਹੁਤ ਸੀ, ਨੈਚੁਰਲ ਮਿਨਰਲਸ, ਜਿਵੇਂ ਕਿ ਪੱਥਰ, ਲਾਲ ਪੱਥਰ, ਮਾਰਬਲ, ਲਾਈਵ ਸਟਾਕ, ਜਿਵੇਂ ਬੱਕਰੀਆਂ ਹੋਈਆਂ, ਊਂਠ ਹੋਏ, ਬਲਦ ਹੋਏ, ਜਿਵੇਂ ਆਪਣੇ ਪੁਰਾਣੇ ਬਜ਼ੁਰਗ। ਨਾਗੌਰ ਦੀ ਮੰਡੀ ਵੀ ਇੱਥੇ ਹੀ ਸੀ, ਰਾਜਸਥਾਨ ਦੇ ਵਿੱਚ ਹੀ, ਜਿੱਥੋਂ ਦੇ ਬਲਦ ਜਿਹੜੇ ਮਸ਼ਹੂਰ ਸੀ, ਘੋੜੀਆਂ, ਕਿਉਂਕਿ ਰੇਤੇ ਦੇ ਉੱਤੇ ਜਿਹੜੀ ਘੋੜੀ ਭੱਜ ਸਕਦੀ ਹੈ, ਉਹ ਕਿਤੇ ਵੀ ਭੱਜ ਸਕਦੀ ਹੈ ਮੈਦਾਨੀ ਇਲਾਕੇ 'ਚ। ਤੇ ਇਹ ਜਿਹੜੀ ਹੈ, ਇਹ ਰਾਮਪੁਰੀਆ ਹਵੇਲੀ ਹੈ ਸਾਰੀ। ਉਸ ਵੇਲੇ ਦੇ ਜਿਹੜੇ ਅਮੀਰ ਲੋਕ ਸੀ, ਇੱਕ ਤਾਂ ਮਹਾਰਾਜੇ ਸੀ, ਉਹਨਾਂ ਦੇ ਮਹਿਲ ਸੀ ਜਾਂ ਜੋ ਵੀ ਹੈ, ਇਹ ਇੱਥੋਂ ਦੇ ਬੀਕਾਨੇਰ ਦੇ ਅਮੀਰ ਪਰਿਵਾਰ ਸੀ। ਇਹ ਆਹ ਸਾਰੀ ਜਿਹੜੀ ਹੈ ਨਾ ਹਵੇਲੀ, ਇਹ ਉਹਨਾਂ ਦੀ ਸੀ, ਰਾਮਪੁਰੀਆ ਹਵੇਲੀ। ਰਾਮਪੁਰੀਆ ਸ਼ਾਇਦ ਉਹ ਰਾਮਪੁਰ ਸ਼ਹਿਰ ਤੋਂ ਹੋਣ ਜਾਂ ਜਿਵੇਂ ਵੀ। ਤੇ ਮੈਂ ਤੁਹਾਨੂੰ ਇਹਦੇ ਸਾਈਡ ਤੋਂ ਵੀ ਪੂਰਾ ਦਿਖਾਊਂਗਾ। ਆ ਦੇਖੋ ਨਾ, ਇਹ ਸਾਈਡ ਤੋਂ ਹੈ, ਉਹ ਮੇਨ ਸੀਗਾ ਉਧਰ, ਤੇ ਗਾਂਹ ਵੀ ਹੈ ਬਹੁਤ ਵੱਡਾ ਇਲਾਕਾ ਜਿਹੜਾ ਕਿ ਉਸ ਵੇਲੇ ਰਾਮਪੁਰੀਆ ਜਿਹੜਾ ਪਰਿਵਾਰ ਸੀ, ਯਾਨੀ ਕਿ ਰਾਇਲ ਫੈਮਿਲੀ ਤੋਂ ਬਾਅਦ ਜਿਹੜੇ ਅਮੀਰ ਲੋਕ ਸੀ ਉਸ ਵੇਲੇ ਦੇ, ਉਹਨਾਂ ਦੀ ਇਹ ਹਵੇਲੀ ਹੈ। ਜਿਵੇਂ ਕਿ ਆਹ ਦੇਖੋ, ਆਹ ਪਾਰਟ ਹੈ, ਸਾਹਮਣੇ ਵੀ ਇਹ ਬਹੁਤ ਤਕੜਾ ਵੱਡਾ ਇਲਾਕਾ ਹੈ, ਕਿਉਂਕਿ ਉਹਨਾਂ ਦਾ ਪਰਿਵਾਰ ਵੀ ਵੱਡਾ ਹੀ ਹੋਏਗਾ। ਇੱਥੋਂ ਪਤਾ ਲੱਗਦਾ ਹੈ ਕਿ ਜਿਸ ਆਦਮੀ ਨੇ ਸ਼ੁਰੂ ਕੀਤੀ ਹੋਈ ਸੀ, ਜਿਵੇਂ ਰਾਜਿਆਂ ਦੇ ਗਾਂਹ ਪੁੱਤਰ ਕੰਵਰ, ਇਵੇਂ ਇਹਨਾਂ ਅਮੀਰ ਲੋਕਾਂ ਦੇ, ਯਾਨੀ ਕਿ ਉਸ ਵੇਲੇ ਦੀ ਹਵੇਲੀ ਆ। ਜਿਵੇਂ ਅੱਜ ਅਡਾਨੀ ਅੰਬਾਨੀ ਆਪਦੇ ਘਰ ਬਣਾਉਂਦੇ ਨੇ ਤੇ ਕੋਈ ਕਹਿੰਦਾ ਵੀ ਇਹ ਇੰਨੇ 100 ਕਰੋੜ ਦਾ, ਇੰਨੇ ਹਜ਼ਾਰ ਕਰੋੜ ਦਾ, ਉਸ ਵੇਲੇ ਵੀ ਜਿਹੜੀ ਹੈ ਉਹ ਇਵੇਂ ਅਮੀਰੀ ਸੀ, ਖਾਸ ਕਰ ਬੀਕਾਨੇਰ ਸਟੇਟ ਦੇ ਵਿੱਚ। ਆਹ ਦੇਖੋ, ਜਿਵੇਂ ਕਿ ਆਹ ਸੈਲਾਨੀ ਵੀ ਆਏ ਹੋਏ ਨੇ, ਉਹਨਾਂ ਨੇ ਗਾਈਡ ਲਿਆ ਹੋਇਆ ਹੈ ਨਾਲ। ਤੇ ਦੇਖੋ, ਆਹ ਚੌਥਾ ਪਾਸਾ ਹੈ। ਹਾਂ, ਆਹ ਸਾਰਾ ਅਖੀਰ ਤੱਕ ਮੈਂ ਇਸੇ ਤਰ੍ਹਾਂ ਹੋਰ ਵੀ ਇਲਾਕੇ ਦਿਖਾਉਂਦਾ ਰਵਾਂਗਾ। ਇਹ ਜਿਹੜੀ ਹਵੇਲੀ ਹੈ, ਉਹ ਆਫੀਸਰ ਨੇ ਮੈਨੂੰ ਦੱਸਿਆ ਕਿ ਤੁਸੀਂ ਬਾਹਰੋਂ ਹੀ ਦੇਖ ਸਕਦੇ ਆ, ਅੰਦਰ ਨਹੀਂ ਜਾ ਸਕਦੇ ਕੋਈ ਵੀ ਪਬਲਿਕ ਦਾ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੋਇਆ, ਕਿਉਂਕਿ ਅੱਜ ਕੱਲ੍ਹ ਜਿਹੜੇ ਪ੍ਰਾਈਵੇਟ ਟਰੱਸਟ ਆ, ਉਹਨਾਂ ਦੀਆਂ ਚੀਜ਼ਾਂ ਇਹ ਖਰੀਦੀਆਂ ਹੋਈਆਂ ਨੇ।
ਤੇ ਚਲੋ ਖੈਰ, ਜਿੰਨਾ ਕੁਛ ਮੈਂ ਤੁਹਾਨੂੰ ਦਿਖਾ ਸਕਦਾ ਸੀ, ਕੋਸ਼ਿਸ਼ ਕੀਤੀ ਹੈ। ਦੇਖੋ, ਅੱਡੋ ਅੱਡੀ ਜਿਹੜਾ ਹੈ, ਹੁਣੇ ਮੈਨੂੰ ਪਤਾ ਲੱਗਾ ਕਿ ਇਸ ਫੈਮਿਲੀ ਜਿਹੜੀ ਓਨ ਕਰਦੀ ਆ, ਉਹਨਾਂ ਦਾ ਬਿਜ਼ਨਸ ਅਸਾਮ ਵੱਲੀ ਹੈ ਜਾਂ ਕਿਤੇ ਵੀ ਹੈ, ਉਹਨਾਂ ਨੇ ਬੰਦ ਕੀਤੀ ਵੀ ਹੈ ਤੇ ਇਸ ਕਰਕੇ ਕਿਸੇ ਨੂੰ ਵੀ ਅਲਾਊਡ ਨਹੀਂ ਇਹ ਅੰਦਰ ਜਾਣ ਦਾ। ਆਹ ਸਾਰੀ ਜਿਹੜੀ ਹੈ ਇਨਸਾਈਡ ਮਾਰਕੀਟ ਹੈ ਬੀਕਾਨੇਰ ਦੀ, ਪੁਰਾਣੇ ਸ਼ਹਿਰ ਦੇ ਵਿੱਚ, ਜਿੱਥੋਂ ਜਿੱਥੋਂ ਦੀ ਮੈਂ ਲੰਘ ਰਿਹਾ। ਇਹ ਪੁਰਾਣੀ ਮਾਰਕੀਟ ਹੈ। ਆਹ ਦੇਖੋ ਨਾ, ਰਾਜਸਥਾਨੀ ਭੈਣਾਂ, ਮਾਵਾਂ, ਧੀਆਂ ਸਭ ਇੱਥੇ ਆਈਆਂ ਵੀਆਂ ਸ਼ਾਪਿੰਗ ਕਰਨ ਤੇ ਉਹਨਾਂ ਨੂੰ ਬਿਜ਼ੀ ਕਰ ਰੱਖਿਆ। ਆਹ ਘੁਲਾੜਾ, ਜੇ ਕਿਸੇ ਨੇ ਗੰਨੇ ਦਾ ਰਸ ਪੀਣਾ। ਆਹ ਭਾਂਡਿਆਂ ਵਾਲੀ ਦੁਕਾਨ ਹੈ। ਆ ਰੋਕੀਂ ਮਾੜਾ ਜਿਹਾ। ਵੈਸੇ ਇੱਕ ਚੀਜ਼ ਹੈ ਸਾਡੇ India ਦੀ, ਜਿਵੇਂ ਮਦਾਰੀ ਨਹੀਂ ਇੱਕ ਕੜੇ ਵਿੱਚ ਦੀ ਲੰਘ ਜਾਂਦੇ, ਇਵੇਂ ਜਿਹੜੇ ਇਹ ਆਪਦੇ ਵਹੀਕਲ ਹੈ, ਜਿਵੇਂ ਕੜੇ ਦੇ ਵਿੱਚ ਦੀ ਉਧਰ ਉਧਰ ਹੀ ਹੋ ਕੇ ਲੰਘ ਜਾਂਦੇ ਆ। ਦੇਖੋ, ਇੰਨੇ ਭੀੜੇ ਥਾਂ ਵਿੱਚ ਆ ਸਾਹਮਣੇ ਤੁਸੀਂ ਦੇਖ ਰਹੇ ਆ, ਗਊ ਮਾਤਾ ਵੀ ਹੈ, ਦੋ ਦੋ ਜਿਹੜੇ ਹੈਗੇ ਆ ਟੈਂਪੂ ਵੀ ਇੱਕ ਦੂਜੇ ਨੂੰ ਕ੍ਰਾਸ ਕਰ ਰਹੇ ਆ, ਮੋਟਰਸਾਈਕਲ ਵੀ ਕ੍ਰਾਸ ਕਰ ਰਹੇ ਆ। ਤੇ ਇਹ ਦੇਖ ਲਓ, it can only happen in India. ਉਹ ਸਾਰੇ ਗੋਰੇ ਕਹਿੰਦੇ ਆ ਵੀ ਜੋ ਕੁਝ ਅਸੀਂ ਦੇਖਦੇ ਆ ਨਾ, it can only happen in India. ਇਸੇ ਕਰਕੇ India ਮਹਾਨ ਹੈ। ਤੇ ਨਾਲ ਇਹ ਵੀ ਕਹੀ ਜਾਂਦੇ ਰਹਿੰਦੇ ਆ ਵੀ ਮੋਦੀ ਹੈ ਤਾਂ ਮੁਮਕਿਨ ਹੈ। ਸ਼ਾਇਦ ਇਹ ਮੋਦੀ ਦਾ ਆਸ਼ੀਰਵਾਦ ਹੈ, ਪਰ ਮੋਦੀ ਦਾ ਪਿਛਲੇ 12-15 ਸਾਲ ਤੋਂ ਹੈ, ਪਹਿਲਾਂ ਤੋਂ ਹੀ ਆਸ਼ੀਰਵਾਦ ਹੈ 33 ਕਰੋੜ ਦੇਵਤਿਆਂ ਦਾ, ਦੇਵੀਆਂ ਦਾ, ਸਾਰਿਆਂ ਦਾ ਹੀ। ਆਹ ਦੇਖੋ ਨਾ, ਦੁੱਧ ਵਾਲਾ ਟਰੱਕ ਸਾਡੇ ਮੂਹਰੇ ਆ ਕੇ ਖੜ੍ਹਾ ਕਰਦਾ ਹੈ ਤੇ ਅਸੀਂ ਹੁਣ ਲੰਘਾਂਗੇ ਹੀ ਕਿਵੇਂ ਨਾ ਕਿਵੇਂ। ਇਹ ਜੈਨ ਮੰਦਿਰ ਹੈ, ਕੋਈ 550 ਸਾਲ ਪੁਰਾਣਾ। ਇਹਦਾ ਐਂਟਰੈਂਸ ਹੈ, ਅੰਦਰ ਜਾ ਕੇ ਮੈਂ ਦਿਖਾਵਾਂਗਾ।
ਆਹ ਜਿਹੜਾ ਤੁਸੀਂ ਨਜ਼ਾਰਾ ਦੇਖ ਰਹੇ ਹੋ, ਇਹ ਬੀਕਾਨੇਰ ਓਲਡ ਸਿਟੀ ਹੈ ਤੇ ਮੈਂ ਉਸੇ ਮੰਦਿਰ ਦੇ ਉੱਤੇ ਖੜ੍ਹ ਕੇ ਇਹ ਤੁਹਾਨੂੰ ਵੀਡੀਓ ਬਣਾ ਰਿਹਾ, ਜਿਹੜੀ ਕਿ ਇਹ ਤੋਂ ਪਹਿਲਾਂ ਤੁਸੀਂ ਉਹ ਮੰਦਿਰ ਦੇ ਇਨਸਾਈਡ ਵੀ ਉਹ ਦੇਖਿਆ ਹੈ, ਜੈਨ ਮੰਦਿਰ, ਜਿਹੜਾ ਕਿ ਤਕਰੀਬਨ 550 ਸਾਲ ਪੁਰਾਣਾ ਹੈ। ਇਹ ਜੈਨ ਮੰਦਿਰ ਦਾ ਬਾਹਰਲੀ ਦ੍ਰਿਸ਼ ਹੈ, ਜਿਹੜਾ ਕਿ ਇਸ ਤੋਂ ਪਹਿਲਾਂ ਤੁਸੀਂ ਅੰਦਰ ਦਾ ਦੇਖਿਆ ਸਾਰਾ ਘੁੰਮ ਕੇ, ਉਹ ਜਿਹੜੀਆਂ ਛੋਟੀਆਂ ਛੋਟੀਆਂ ਤੁਸੀਂ ਵੀਡੀਓ ਦੇਖੀਆਂ ਨੇ। ਇਹ ਜੈਨ ਮੰਦਿਰ ਦਾ, ਜਿਹੜਾ ਕਿ 550 ਸਾਲ ਪੁਰਾਣਾ ਮੰਦਿਰ ਹੈ, ਉਹਦਾ ਬਾਹਰਲੀ ਦਿੱਖ ਹੈ। ਆ ਦੇਖੋ ਰਾਜਸਥਾਨ ਦਾ। आपका क्या नाम है जी?
विजय कुमार।
हाँ, विजय कुमार। तो आपने ये जो मूछें रखी हुई है, कब की रखी हुई है, कितने साल हो गए?
12 साल हो गए।
एक मिनट।
12 साल। चलो, बहुत बहुत ही अच्छा है। ਇਹ ਸਾਰੀਆਂ ਜਿਹੜੀਆਂ ਦੁਕਾਨਾਂ ਹੈ, ਇਹ ਸੁਪਾਰੀ ਦੀਆਂ ਦੁਕਾਨਾਂ ਹੈ, ਡਰਾਈ ਫਰੂਟ, ਸੁਪਾਰੀ ਜੋ ਵੀ ਹੈ।
सामने आगे आ जाएगा भुजिया बाजार।
ਹਾਂਜੀ। ਅੱਛਾ, ਅੱਗੇ ਜੋ ਦੇਖੋਗੇ ਤੁਸੀਂ, ਉਹ ਵਿਜੇ ਬਾਜ਼ਾਰ ਹੈ।
दुकानें।
ਆ ਦੇਖੋ ਨਾ।
पुरानी दुकानें सभी।
ਆ ਵਿੱਚੇ ਹੀ ਬੈਲ ਗਾੜੀਆਂ ਚੱਲ ਰਹੀਆਂ ਹੈ। ਕਮਾਲ ਨਹੀਂ?
सभी दुकानें यहाँ पे है।
हाँ जी।
की दुकानें यही है।
ਹਾਂ ਹਾਂ,
तो पुरानी दुकान है ना, बीकानेर।
ਬੀਕਾਨੇਰ ਦੇ ਵਿੱਚ ਵੀ ਉਹ ਜਿਵੇਂ ਉਵੇਂ ਤਾਸ਼ ਖੇਡਦੇ ਆ, ਇਕੱਲੇ ਧਰਮੇ ਹੋਰੀਂ ਜਾਂ ਦੂਸਰੇ ਤਾਸ਼ ਨਹੀਂ ਖੇਡਦੇ ਆਪਣੇ ਪਿੰਡ ਦੇ ਵਿੱਚ। ਆ ਦੇਖੋ, ਤਾਸ਼ ਖੇਡਦੇ ਆ ਤੇ ਉਹ ਕਹਿੰਦੇ ਵੀ ਜਿੰਨੇ ਵੀ ਇੱਥੇ ਟੂਰਿਸਟ ਆਉਂਦੇ ਆ ਇੰਗਲੈਂਡ ਤੋਂ, ਅਮਰੀਕਾ ਤੋਂ, ਉਹ ਸਾਰੇ ਇਹਨਾਂ ਦੀ ਵੀਡੀਓ ਬਣਾ ਕੇ ਦਿੰਦੇ ਆ, ਕਿਉਂਕਿ ਸਾਰੇ ਰਿਟਾਇਰ ਪੀਪਲ ਆ ਤੇ ਆਪਦਾ ਸ਼ਾਮ ਨੂੰ ਇਹ ਜਿਹੜਾ ਇੱਥੇ ਤਾਸ਼ ਖੇਡਦੇ ਆ। ਕਈ ਥਾਵਾਂ ਹੋਰ ਆ, ਫਿਰ ਮੈਂ ਸਾਰੀਆਂ ਤੁਹਾਨੂੰ ਦਿਖਾ ਨਹੀਂ ਸਕਦਾ, ਵੀਡੀਓ ਲੰਮੀ ਹੋ ਜਾਊਗੀ। ਤੇ ਆਹ ਦੇਖ ਲਓ, ਇਹ ਜਿਹੜਾ ਆਹ ਸੋਹਣ ਲਾਲ ਜੀ ਦਾ ਇਹ ਲਾਇਆ ਹੋਇਆ ਪੁਰਾਣਾ, ਬਹੁਤ ਪੁਰਾਣਾ ਦਰਖਤ, ਤੁਸੀਂ ਦੇਖ ਹੀ ਸਕਦੇ ਹੋ। ਤੇ ਸ਼ਾਇਦ ਜਿਹੜੀ ਮੂਹਰੇ ਹੈ ਉਹਦੀ ਹਵੇਲੀ ਸੀ ਜਿਹੜੀ, ਉਹਦਾ ਦਰਵਾਜ਼ਾ ਹੈ। ਆਹ ਜਿਹੜਾ ਹੈ ਪੂਰਾ ਬਰਤਨ ਬਾਜ਼ਾਰ ਹੈ ਓਲਡ ਸਿਟੀ ਦਾ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਭਾਂਡਿਆਂ ਦਾ ਬਾਜ਼ਾਰ ਕਹਿ ਲਓ। ਹਾਂਜੀ, ਮੈਂ ਪੂਰੀ ਕੋਸ਼ਿਸ਼ ਕਰਦਾ ਕਿ ਥੋੜ੍ਹੀ ਥੋੜ੍ਹੀ ਤੁਹਾਨੂੰ ਹਰ ਚੀਜ਼ ਦਿਖਾਈ ਜਾਵੇ ਜੋ ਅਸੀਂ ਦੇਖ ਰਹੇ ਹਾਂ।
आपको लेना है?
हाँ जी, बड़ जब खड़ जाओ। हाँ।
ले सकते हो यहाँ से।
दो गिलास चाहिए।
ਕਿ ਆਪ ਜੀ ਨੂੰ ਸਾਰਿਆਂ ਨੂੰ ਦੱਸਿਆ ਕਿ ਸਾਰੇ ਭਾਂਡਿਆਂ ਦੀਆਂ ਦੁਕਾਨਾਂ ਓਲਡ ਸਿਟੀ ਦੇ ਵਿੱਚ। ਇਹ ਸਾਰਾ ਬਾਜ਼ਾਰ ਹੀ ਭਾਂਡਿਆਂ ਦਾ ਹੈ, ਭਾਂਡਿਆਂ ਦਾ ਬਾਜ਼ਾਰ ਹੈ। ਆ ਦੇਖੋ ਨਾ, ਚਾਰ ਚੁਫੇਰੇ ਭਾਂਡੇ ਹੀ ਭਾਂਡੇ ਹੈ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਓਲਡ ਸਿਟੀ ਦਾ ਗੇਟ ਹੈ, ਇਹਦੇ ਅੰਦਰ ਜਾਈਦਾ ਹੈ। ਓਲਡ ਸਿਟੀ ਦਾ ਗੇਟ ਹੈ ਇਹ, ਇੱਥੋਂ ਦੀ ਅਸੀਂ ਆਏ ਸੀ, ਇਹਦੇ ਵਿੱਚ ਦੀ ਅਸੀਂ ਨਵੇਂ ਸਿਟੀ ਦੇ ਵਿੱਚ ਜਾਵਾਂਗੇ। ਉੱਥੋਂ ਵੀ ਤੁਹਾਨੂੰ ਝਲਕੀਆਂ ਥੋੜ੍ਹੀਆਂ ਦਿਖਾਵਾਂਗੇ। ਤੇ ਇੱਥੇ ਜਿਹੜੀ ਹੈ ਫਰੂਟ ਮਾਰਕੀਟ ਵੀ ਹੈ। ਆਹ ਸਾਰੀ ਫਰੂਟ ਮਾਰਕੀਟ ਹੈ, ਫਰੂਟ ਮਾਰਕੀਟ ਆ। ਜਿੰਨੀ ਵੀ ਮੈਂ ਅਗਾਂਹ ਜਾ ਨਹੀਂ ਸਕਦਾ ਕਿਉਂਕਿ ਮੇਰੀ ਥੋੜ੍ਹੀ ਜਿਹੀ ਗੋਡੇ ਦੀ ਪ੍ਰੋਬਲਮ ਹੈ। ਤੇ ਆਹ ਦੇਖ ਲਓ ਤੁਸੀਂ, ਉਹ ਸਾਹਮਣੇ ਓਲਡ ਸਿਟੀ ਗੇਟ। ਆਹ ਕਿਲ੍ਹੇ ਦਾ ਗੇਟ ਹੈ ਜਿਹੜਾ ਅਸੀਂ ਪਹਿਲਾਂ ਦੇਖ ਕੇ ਗਏ ਸੀਗੇ।
असल भाटी, पंजाबी ढाबो आठे 2 किलोमीटर किसे नजदीक?
ਤੇ ਸਾਰਾ ਜੋ ਇਹ ਕਿਲ੍ਹੇ ਦੀ ਕੰਧ ਹੈ ਚਾਰ ਚੁਫੇਰੇ, ਜਿੱਥੇ ਮਹਾਰਾਜੇ ਰਹਿੰਦੇ ਸੀ।
ਅੱਜ ਲਈ ਇੰਨਾ ਹੀ, ਤੇ ਮੈਂ ਉਮੀਦ ਕਰਦਾ ਆਪ ਸਾਰਿਆਂ ਨੂੰ ਇਹ ਵੀਡੀਓ ਜਿਹੜੀ ਹੈ ਚੰਗੀ ਲੱਗੀ ਹੋਵੇਗੀ। ਤੇ ਕੱਲ੍ਹ ਨੂੰ ਅਸੀਂ ਦੇਸ਼ਨੋਕ ਜਾਣਾ ਹੈ, ਉੱਥੇ ਵੀ ਮੈਂ ਇੱਕ ਵਲੌਗ ਪਾਊਂਗਾ। ਤੇ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।